ਬਜ਼ੁਰਗ ਥੋੜ੍ਹਾ ਕੌੜਾ ਬੋਲਦੇ ਆ ਜਾਂ ਖਿਝਦੇ ਆ ਜਾਂ ਰੁ- ਰੁੱਸਦੇ ਆ, ਜ਼ਿਆਦਾਤਰ ਰੁੱਸਦੇ ਮੈਂ ਦੇਖੇ ਆ ਬਜ਼ੁਰਗ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਸਰ ਸਾਨੂੰ ਸਾਰਿਆਂ ਨੂੰ ਇੱਕ ਗੱਲ ਦੀ ਚਿੰਤਾ ਬਹੁਤ ਸਤਾਉਣ ਡਈ ਆ, ਸਾਰਿਆਂ ਨੂੰ ਤਕਰੀਬਨ, ਕਿ ਜਦੋਂ ਅਸੀਂ ਬੁੱਢੇ ਹੋ ਜਾਣਾ ਵਾ ਤੇ ਸਾਡੀ ਸ਼ਕਲ ਕਿੱਦਾਂ ਦੀ ਹੋ ਜੂਗੀ ਤੇ ਸਾਡਾ ਚਾਲ ਚਲਨ ਪਤਾ ਨਹੀਂ ਕਿੱਦਾਂ ਦਾ ਹੋਣਾ ਵਾ, ਸਾਡਾ ਰੰਗ ਰੂਪ ਪਤਾ ਨਹੀਂ ਕਿੱਦਾਂ ਦਾ ਹੋਣਾ ਵਾ, ਤੇ ਸਾਨੂੰ ਪਤਾ ਨਹੀਂ ਕਿਸੇ ਨੇ ਪੁੱਛਣਾ ਦੱਸਣਾ ਹੈਗਾ ਵਾ ਕਿ ਨਹੀਂ। ਇਸ ਗੱਲ ਦੀ ਫਿਕਰ ਤੋੜ ਤੋੜ ਕੇ ਖਾਂਦੀ ਆ। ਜੋ ਅਸੀਂ ਮਤਲਬ ਚਾਲੀ ਪੰਤਾਲੀ ਤੋਂ ਜਦੋਂ ਉੱਪਰ ਜਾਂਦੇ ਹਾਂ ਅਸੀਂ, ਤੇ ਇਸ ਗੱਲ ਦੀ ਸਾਨੂੰ ਬੁਢਾ ਬੁਢਾਪੇ ਦੀ ਚਿੰਤਾ ਬਹੁਤ ਜ਼ਿਆਦਾ ਖਾਣ ਲੱਗ ਪੈਂਦੀ ਹੈ, ਕਿਉਂਕਿ ਅਸੀਂ ਅਕਸਰ ਜਦੋਂ ਬਜ਼ੁਰਗ ਲੋਕਾਂ ਨੂੰ ਦੇਖਦੇ ਹਾਂ ਤੇ ਸਾਨੂੰ ਵਹਿਮ ਪੈ ਜਾਂਦਾ ਵੀ ਅਸੀਂ ਵੀ ਇੱਦਾਂ ਦੇ ਹੋਣਾ ਵਾ ਇੱਕ ਦਿਨ, ਹੈ ਨਾ, ਤੇ ਸਾਡੇ ਨਾਲ ਕਿੱਦਾਂ ਹੋਊਗੀ, ਕਿੱਦਾਂ ਅਸੀਂ ਬੁਢੇਪੇ ਦੇ ਵਿੱਚ ਸੋਚ ਕੇ ਹੋਰ ਤਰ੍ਹਾਂ ਹੁੰਦੀ, ਕਿਉਂਕਿ ਜਦੋਂ ਅਸੀਂ ਬਾਹਰ ਬਜ਼ੁਰਗਾਂ ਨੂੰ ਦੇਖਦੇ ਹਾਂ। ਪਰ ਮੈਂ ਪਰ ਮੈਂ ਜਿੱਥੋਂ ਤੱਕ ਸੋਚਿਆ ਵਾ, ਇਹਦੇ ਦੋ ਮੁੱਖ ਕਾਰਨ ਕਹਿ ਲਓ ਜਾਂ ਸੋਲਿਊਸ਼ਨ, ਸੋਲਿਊਸ਼ਨ ਤਾਂ ਚਲੋ ਨਹੀਂ ਹੈਗਾ ਕੋਈ ਵੀ, ਇਹ ਤਾਂ ਕੁਦਰਤੀ ਆ ਨਾ, ਮਾਲਕ ਨੇ ਜਿੱਦਾਂ ਬਣਾਇਆ ਵਾ ਕਿ ਬੁਢੇਪਾ ਹਰ ਕਿਸੇ 'ਤੇ ਆਉਣਾ ਹੀ ਆਉਣਾ ਆ, ਭਾਵੇਂ ਕੋਈ ਵੀ ਆ। ਤੇ ਇੱਕ ਦੋ ਗੱਲਾਂ ਜ਼ਿੰਦਗੀ ਦੇ ਤਜਰਬੇ ਦੇ ਨਾਲ ਮੈਂ ਜਿੰਨੀ ਕੁ ਜ਼ਿੰਦਗੀ ਦੇਖੀ ਆ, ਜਿੰਨੇ ਕੁ ਬਜ਼ੁਰਗਾਂ ਨੂੰ ਮਿਲੀ ਆ, ਜਿੰਨਾ ਕੁ ਆਪਾਂ ਦੇਖਿਆ ਵਾ, ਉੱਥੋਂ ਇਹ ਪਤਾ ਲੱਗਦਾ ਆ ਕਿ ਇੱਕ ਦੋ ਗੱਲਾਂ ਦਾ ਸਾਨੂੰ ਖਾਸ ਧਿਆਨ ਰੱਖਣਾ ਪੈਣਾ ਵਾ, ਕਿਉਂਕਿ ਆਪਣੇ ਆਪ ਲਈ ਕਹਿ ਰਹੇ ਹਾਂ ਅਸੀਂ ਤੇ ਆਪਾਂ ਕਿਸੇ ਨੂੰ ਸਿੱਖਿਆ ਨਹੀਂ ਦੇ ਸਕਦੇ, ਹੈ ਨਾ, ਆਪਾਂ ਕਿਸੇ ਨੂੰ ਸਮਝਾ ਨਹੀਂ ਸਕਦੇ ਬਿਲਕੁਲ ਵੀ। ਕਿ ਇੱਕ ਤਾਂ ਜਿਹੜਾ ਆਪਾਂ ਆਪਣੇ ਸਰੀਰ ਦਾ ਧਿਆਨ ਉਹ ਆਪਾਂ ਆਪ ਰੱਖਣਾ, ਕਿਸੇ ਦਾ ਇਹਦੇ ਵਿੱਚ ਰੋਲ ਨਹੀਂ ਹੈਗਾ। ਆਪਣੀ ਜਿਹੜਾ ਸਰੀਰ ਵਾ ਚੱਲਦਾ ਫਿਰਦਾ, ਇਹਦਾ ਧਿਆਨ ਵੱਧ ਤੋਂ ਵੱਧ ਅਸੀਂ ਰੱਖੀਏ। ਦੂਜੀ ਗੱਲ ਹੈਗੀ ਆ ਬਜਟ ਦੀ। ਕੋਈ ਥੋੜ੍ਹਾ ਬਹੁਤ ਬਜਟ ਆਪਣੇ ਕੋਲ ਜ਼ਰੂਰ ਹੋਵੇ, ਪਰਸਨਲ ਜ਼ਰੂਰ ਹੋਵੇ, ਜਿਹਦੇ ਨਾਲ ਆਪਾਂ ਦੂਜਿਆਂ ਦੇ ਹੱਥਾਂ ਵੱਲ ਨਾ ਵੇਖਣਾ ਪਵੇ ਸਾਨੂੰ। ਅਤੇ ਜਿਹੜੀ ਸਭ ਤੋਂ ਮੇਨ ਗੱਲ ਵਾ, ਸਭ ਤੋਂ ਮੇਨ ਮੇਰੀ ਸੋਚ ਵਾ, ਮੈਨੂੰ ਮੈਂ ਕਿਤਿਓਂ ਪੜ੍ਹਿਆ ਨਹੀਂ ਹੈਗਾ ਇਸ ਦੇ ਬਾਰੇ 'ਚ ਕੁਛ ਵੀ, ਐਵੇਂ ਮੈਂ ਕਹਾਂ ਹੈ ਨਾ, ਮੇਰੀ ਸੋਚ ਵਾ। ਜਿਹੜੀ ਤੀਜੀ ਗੱਲ ਵਾ, ਸਭ ਤੋਂ ਮੇਨ ਵਾ ਕਿ ਜਿਹੜੀ ਮਿੱਠੇ ਬੋਲ ਵਾ ਨਾ ਜਿਹੜੇ, ਇਹ ਸਾਡਾ ਬੁਢਾਪਾ ਸੌਖਾ ਕਰ ਸਕਦੇ ਆ। ਕਿਉਂਕਿ ਅਕਸਰ ਦੇਖੀਦਾ, ਕਿਉਂਕਿ ਇੱਦਾਂ ਵਾ, ਸਰੀਰ ਨੇ ਤਾਂ ਸਾਥ ਛੱਡ ਜਾਣਾ ਆ, ਸਰੀਰ ਤਾਂ ਆਪਾਂ ਨੂੰ ਪਤਾ ਬਜ਼ੁਰਗਾਂ ਦਾ ਕਿੱਦਾਂ ਦਾ ਹੋ ਜਾਂਦਾ ਅਤੇ ਚਾਲ ਚਲਨ ਬਜ਼ੁਰਗਾਂ ਦੀ ਕਿੱਦਾਂ ਦੀ ਹੋ ਜਾਂਦੀ ਆ, ਅਤੇ ਉੱਪਰੋਂ ਜੇ ਅਸੀਂ ਬੋਲ ਬਾਣੀ ਵੀ ਉੱਦਾਂ ਦੀ ਕੌੜੀ ਕਰ ਲਈਏ ਤਾਂ ਫਿਰ ਸਾਨੂੰ ਕਿਹਨੇ ਪੁੱਛਣਾ? ਕਿਸੇ ਨੇ ਵੀ ਨਹੀਂ। ਇਸ ਕਰਕੇ ਆਪਣਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਵਾ, ਜਿੰਨਾ ਕੁ ਆਪਣੇ ਆਪ ਨੂੰ ਸਵਾਰ ਸਕਦੇ ਸਵਾਰ ਕੇ ਰੱਖਣਾ ਚਾਹੀਦਾ। ਅਤੇ ਬਜਟ ਆਪਣਾ ਆਪਣੇ ਕੋਲ ਆਪਣੇ ਜੋਗਾ ਜ਼ਰੂਰ ਹੋਣਾ ਚਾਹੀਦਾ ਵਾ। ਅਤੇ ਇਹ ਤਾਂ ਜੇ ਅਸੀਂ ਹੁਣ ਤੋਂ ਕੋਸ਼ਿਸ਼ ਕਰਾਂਗੇ ਤਾਂ ਫਿਰ ਆ, ਕਿਉਂਕਿ ਮਿੱਠੇ ਬੋਲਾਂ ਦੇ ਨਾਲ ਕਿਸੇ ਨੂੰ ਵੀ ਜਿੱਤਿਆ ਜਾ ਸਕਦਾ। ਜੇ ਅਸੀਂ ਧੀਆ ਪੁੱਤ ਕਹਿ ਕੇ ਨਿਆਣਿਆਂ ਕੋਲੋਂ ਕੰਮ ਕਰਵਾਉਣਾ ਵਾ ਜਾਂ ਕੁਛ ਵੀ ਆ, ਕਿਉਂਕਿ ਇਹ ਵੱਸ ਨਹੀਂ ਹੁੰਦਾ। ਇਹ ਵੀ ਮੈਂ ਤੁਹਾਨੂੰ ਗੱਲ ਦੱਸ ਦਿੰਦੀ ਹਾਂ, ਜਦੋਂ ਬਜ਼ੁਰਗ ਥੋੜ੍ਹਾ ਕੌੜਾ ਬੋਲਦੇ ਆ ਜਾਂ ਖਿਝਦੇ ਆ ਜਾਂ ਰੁੱਸਦੇ ਆ, ਜ਼ਿਆਦਾਤਰ ਰੁੱਸਦੇ ਮੈਂ ਦੇਖੇ ਆ, ਬਜ਼ੁਰਗ ਰੁੱਸਦੇ ਦੇਖੇ ਆ, ਅਤੇ ਮਤਲਬ ਇਹ ਵੱਸ ਨਹੀਂ ਹੁੰਦਾ। ਇਹ ਉਹਨਾਂ ਦੀ ਜਰਨ ਸ਼ਕਤੀ ਜਿਹੜੀ ਅੰਦਰੋਂ ਮੁੱਕ ਜਾਂਦੀ ਆ, ਉਹਦੇ ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੁੰਦੀ, ਕਿਉਂਕਿ ਸਾਰੀ ਉਮਰ ਜਰ ਜਰ ਕੇ, ਬਰਦਾਸ਼ਤ ਕਰ ਕਰਕੇ। ਇੱਕ ਗੱਲ ਹੋਰ ਵਾ ਕਿ ਜਿਹੜਾ ਤਜਰਬਾ ਬਜ਼ੁਰਗਾਂ ਦੇ ਕੋਲ ਹੁੰਦਾ ਵਾ ਨਾ, ਉਹ ਪਹਿਲਾਂ ਹੀ ਗੱਲ ਨੂੰ ਗੈਸ ਕਰ ਲੈਂਦੇ ਵੀ ਇਹ ਬੱਚੇ ਇਹ ਕੰਮ ਕਰਨ ਲੱਗਦੇ ਆ ਲੱਗੇ ਆ ਅਤੇ ਇਹਦਾ ਨਤੀਜਾ ਮਾੜਾ ਵਾ। ਉਹਨਾਂ ਨੂੰ ਪਤਾ ਲੱਗ ਜਾਂਦਾ ਬਜ਼ੁਰਗਾਂ ਨੂੰ। ਪਰ ਬੱਚਿਆਂ ਨੂੰ ਬੁਰੇ ਲੱਗਦੇ ਆ, ਉਦੋਂ ਬੁਰੇ ਲੱਗਦੇ ਮਾਂ ਪਿਓ ਕਿ ਇਹ ਬੋਲੀ ਜਾ ਰਹੇ ਆ, ਸਾਨੂੰ ਕਹੀ ਜਾ ਰਹੇ ਆ, ਜੇ ਉਹ ਨਾ ਬੁਰੇ ਲੱਗਦੇ ਆ। ਪਰ ਪਰ ਆਪਣਾ ਤਾਂ ਫਰਜ਼ ਇਹੀ ਕਿ ਸ਼ਾਂਤ ਰਹਿਣਾ ਚਾਹੀਦਾ ਵਾ, ਕਿਉਂਕਿ ਜਿਹਦਾ ਕਹਿੰਦੇ ਹੁੰਦੇ ਸਿਆਣੇ ਕਹਿੰਦੇ, ਜਿਹਦਾ ਸਿਰ ਦੁਖੂ ਆਪੇ ਪੱਟੀ ਬੰਨੂ, ਇੱਦਾਂ ਹੀ ਕਹਿੰਦੇ ਹੁੰਦੇ। ਸੋ ਬੁਢਾਪੇ ਦੀ ਚਿੰਤਾ ਤਾਂ ਹਰ ਕਿਸੇ ਨੂੰ ਹੁੰਦੀ ਆ, ਬਿਲਕੁਲ ਹੁੰਦੀ ਆ ਕਿ ਸਾਡੀ ਸ਼ਕਲ ਕਿੱਦਾਂ ਦੀ ਹੋ ਜੂਗੀ, ਸਾਡਾ ਚਾਲ ਚੱਲਣ ਕਿੱਦਾਂ ਦਾ ਹੋਊਗਾ, ਅਸੀਂ ਕਿੱਦਾਂ ਰਹਿਣਾ, ਕਿੱਦਾਂ ਤੁਰਨਾ ਅਸੀਂ, ਮਤਲਬ ਫਿਕਰ ਹੁੰਦੀ ਹੈ ਜਦੋਂ ਬਜ਼ੁਰਗਾਂ ਵੱਲ ਦੇਖੀਦਾ ਵਾ ਨਾ। ਅਤੇ ਮਹਾਰਾਜ ਕਿਰਪਾ ਕਰੇ, ਸਭ 'ਤੇ ਸੁੱਖਾਂ ਦਾ ਸਮਾਂ ਹੀ ਰੱਖੇ, ਖੁਸ਼ੀਆਂ ਦਾ ਸਮਾਂ ਹੀ ਰੱਖੇ, ਕਿਸੇ 'ਤੇ ਕੋਈ ਵੀ ਦੁੱਖ ਨਾ ਆਵੇ, ਕੋਈ ਵੀ ਬਜ਼ੁਰਗ ਔਖਾ ਨਾ ਹੋਵੇ। ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।